ਮੈਂ 60 ਤੋਂ 70% ਤੱਕ ਆਪਾਹਜ ਆ ਘਰ ਵਾਲੀ ਵੀ ਮੇਰੀ 60 ਤੋਂ 70% ਹੈ ਕਿੰਨੇ ਕਰੇ ਤੇ ਇਹ ਨੇ ਦੋਨੇ ਆਣੇ ਕਿਨੋਂ ਆਪਾਹਜ ਨੇ 70% ਆਪਾਹਜ ਨੇ ਤੇ ਇਹ ਆਪਣੇ ਇੱਕ ਬਲੌਗਿੰਗ ਕਰਕੇ ਟਾਈਮ ਪਾਸ ਕਰਦੇ ਨੇ ਤੇ ਪਹਿਲੇ ਇੱਕ ਵਾਰ ਟਾਈਮ ਮੇਰੇ ਕੋਲ ਆਏ ਸੀ ਇਹਨਾਂ ਕੋਲ ਬਲੌਗਿੰਗ ਲਈ ਕੈਮਰਾ ਮੈਕ ਵੀ ਨਹੀਂ ਸੀ ਜਦ ਵੀ ਇਹਨਾਂ ਦਾ ਚਲੋ ਕਿਉਂਕਿ ਵੱਡਾ ਨਹੀਂ ਮੈਂ ਨਾਮ ਪਾ ਸਕਦਾ ਸੀ ਛੋਟੀ ਟਿਕਟ ਤੋਂ ਮੈਂ ਸ਼ੁਰੂਆਤ ਕਰ ਲਈ ਕਹਿ ਕਰਾ ਕੇ ਹੈਲਪ ਗਈ ਤੇ ਅੱਜ ਇਹਨਾਂ ਦੀ ਪਰਮਾਤਮਾ ਨੇ ਵੀ ਹੈਲਪ ਕਰਦੀ ਮੇਰੇ ਜਰੀਏ ਹੋਈ ਆ ਤੇ ਪਰਮਾਤਮਾ ਕੋਲੇ ਹੀ ਦੁਆ ਕਰਦੇ ਆ ਅਸੀਂ ਵੀ ਜੋ ਅੱਗੇ ਵੀ ਇਨਾਮ ਲੱਗਣ ਲੋੜਾਂ ਦੇ ਲੱਗਣ ਜਿੱਥੇ ਸਹੀ ਪੈਸੇ ਦੀ ਲੋੜ ਆ ਸਾਡੀ ਵਿੱਚ ਹੀ ਟਿਕਟ ਦਾ ਨਾਮ ਉੱਥੇ ਲੱਗੇ ਸ ਜਿਵੇਂ ਕੋਈ ਕੋਈ ਬਿੰਦਾ ਵੀਡੀਓ ਬਣਵਾ ਲੰਦਾ ਸੀ ਆਪਣਾ ਰੋਟੀ ਖਰਚਾ ਚੱਲਦਾ ਸੀ ਜਿੱਦਾਂ ਅੱਜ ਦਾ ਨਾਮ ਲੱਗਿਆ ਇਹ ਜਿਹੜੀਆਂ ਸਭ ਲੋ ਵੀ ਮੇਰੀ ਜਿਹੜੀ ਪ੍ਰੀਖਿਆ ਉਹਦੇ ਵਿੱਚ ਮੈਂ ਪਾਸ ਹੋ ਗਿਆ ਤੇ ਪੰਡਿਤ ਜੀ ਦਾ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਦੇਖੋ ਪੰਡਿਤ ਜੀ ਹਰੇਕ ਨੂੰ ਪੁਰੇ ਵਿਜੀਟ ਕਰਨ ਲਈ ਕਹਿੰਦੇ ਨੇ ਆਪਦੇ ਲਈ ਨਹੀਂ ਕਹਿੰਦੇ ਜੋ ਵੀ ਦੇਖੋ ਸੰਗਤ ਟਿਕਟ ਪਾਉਂਦੀ ਹੈ ਜੇ ਅੱਜ ਆਪਾਂ ਲਾਈਨ 'ਚ ਲੱਗਾਂਗੇ ਤਾਂ ਕਦੇ ਨਾ ਕਦੇ ਵਾਰੀ ਤਾਂ ਜ਼ਰੂਰ ਆਉਣੀ ਹੈ ਨਾ ਕਰਮਜੀਤ ਸਿੰਘ ਪਿੰਡ ਸਦੋਪੁਰ ਤੇ ਬਹੁਤ ਟਾਈਮ ਤੋਂ ਲਾਟਰੀ ਪਾਉਂਦਾ ਸੀ ਤੇ ਮੇਰਾ ਛੋਟਾ ਜਿਹਾ ਬਸ ਇੱਕ ਚੈਨਲ ਤੀ ਜਿਵੇਂ ਪਿੰਡੂ ਟੀਵੀ ਬਣ ਇਥੋਂ ਹੀ ਮੈਨੂੰ ਮਾੜੀ-ਮੋਟੀ ਕਮਾਈ ਆਉਂਦੀ ਸੀ ਜਿਵੇਂ ਕੋਈ ਕੋਈ ਬਿੰਦਾ ਵੀਡੀਓ ਬਣਵਾ ਲੈਂਦਾ ਸੀ ਆਪਣਾ ਰੋਟੀ ਖਰਚਾ ਚੱਲਦਾ ਸੀ ਠੀਕ ਹੈ ਤੇ ਪੰਡਤ ਜੀ ਨੇ ਮੈਨੂੰ ਸਹਾਰਾ ਦਿੱਤਾ ਤਾਂ ਮੈਂ ਇਹਨਾਂ ਦੇ ਬਲੌਗ ਵੀ ਬਣਾਉਣ ਲੱਗ ਗਿਆ ਤੇ ਜੋ ਵੀ ਮਾੜੀ-ਮੋਟੀ ਮੇਰੇ ਕੋਲੇ ਤਿਲ-ਫਲ ਹੁੰਦਾ ਸੀ ਮੈਂ ਟਿਕਟ ਪਾ ਜਾਂਦਾ ਸੀ ਜਿੰਨੀ ਕੁ ਮੇਰੀ ਸਰਦਾ ਹੁੰਦੀ ਸੀ ਕਿਉਂਕਿ ਵੱਡਾ ਨਹੀਂ ਮੈਂ ਨਾਮ ਪਾ ਸਕਦਾ ਸੀ ਛੋਟੀ ਟਿਕਟ ਤੋਂ ਮੈਂ ਸ਼ੁਰੂਆਤ ਕਰ ਲਈ ਚਲੋ ਪਰਮਾਤਮਾ ਨੇ ਅੱਜ ਮੇਰੀ ਸੁਣੀ ਤਾਂ ਮੈਨੂੰ ਇੱਕ ਨਾਮ ਲੱਗ ਗਿਆ ਤਾਂ ਮੇਰੇ ਵਾਸਤੇ ਇੱਕ ਰਾਸਤਾ ਅੱਜ ਖੁੱਲ ਚੁੱਕਿਆਗਾ ਤਾਂ ਮੈਂ ਵਾਹਿਗੁਰੂ ਦਾ ਸ਼ੁਕਰ ਕਰਦਾਗਾ ਕਿੰਨੇ ਪ੍ਰਤੀਸ਼ਤ ਤੁਸੀਂ ਆਪਾ ਜਾ ਮੈਂ 60 ਤੋਂ 70% ਉੱਤਕ ਆਪਾ ਜਾ ਘਰ ਵਾਲੀ ਵੀ ਮੇਰੀ 60 ਤੋਂ 70% ਹੈ ਕਿੰਨੇ ਕਰੇ ਗਰੀਬੀ ਕਰੇ ਹਾਲਾਤ ਆ ਜੀ ਜੇ ਹੁਣ ਸੰਗਤ ਕਹੇ ਤਾਂ ਜਾ ਕੇ ਵੀ ਦੇਖ ਸਕਦੀ ਹੈ ਤਾਂ ਹੁਣ ਥੋੜਾ ਜਿਹੀ ਸਮਾਂ ਹੋਇਆ 2 ਕੁ ਮਹੀਨੇ ਛੱਤ ਸਿਰ ਤੇ ਆਈ ਹੈ ਹਾਂਜੀ ਮੈਂ ਕਹਨਾ ਇਹ ਮੈਂ ਸੰਗਤ ਦਾ ਦੇਣ ਨਹੀਂ ਦੇ ਸਕਦਾ ਜਿੰਨਾ ਸੰਗਤ ਨੇ ਮੇਰੇ ਲਈ ਅੱਜ ਐੜੀ ਐੜੀ ਦੁਆਵਾਂ ਕਰਕੇ ਇੱਥੇ ਤੱਕ ਪਹੁੰਚਾਤਾ ਮੈਨੂੰ ਕੀ ਕਹਾਂਗੇ ਫਿਰ ਆਦੇ ਤੇ ਪੰਡਿਤ ਜੀ ਦਾ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਦੇਖੋ ਪੰਡਿਤ ਜੀ ਹਰੇਕ ਨੂੰ ਪੂਰੇ ਵਿజిਟ ਕਰਨ ਲਈ ਕਹਿੰਦੇ ਨੇ ਆਪਦੇ ਲਈ ਨਹੀਂ ਕਹਿੰਦੇ ਜੋ ਵੀ ਦੇਖੋ ਸੰਗਤ ਟਿਕਟ ਪਾਉਂਦੀ ਹੈ ਜੇ ਅੱਜ ਆਪਾਂ ਲਾਈਨ 'ਚ ਲੱਗਾਂਗੇ ਤਾਂ ਕਦੇ ਨਾ ਕਦੇ ਵਾਰੀ ਤਾਂ ਜਰੂਰ ਆਊਗੀ ਨਹੀਂ ਕੋਈ ਬਾਦੂ ਪੈਸਾ ਨਹੀਂ ਲੱਤਦਾ ਜੀ ਜਿੰਨੀ ਰਾਸ਼ੀ ਬੰਦੀ ਸੀ ਉਨੀ ਰਾਸ਼ੀ ਦੇ ਚਾਰਜ ਕੀਤਾ ਹਾਂ ਨਾਮ ਲੱਗਿਆ ਉਹਨਾਂ ਨੂੰ ਅੱਜ ਜੀ ਮੈਂ ਤਾਂ ਇਹੀ ਕਹੂੰਗਾ ਵੀ ਮੇਰੀ ਜਿਹੜੀ ਕੋਸ਼ਿਸ਼ ਸੀ ਉਹ ਬਹੁਤ ਕਾਮਯਾਬ ਹੋ ਗਈ ਮੈਂ ਇਹੀ ਚਾਹਣਾ ਵੀ ਜਿਹੜੇ ਮੇਰੇ ਇਨਾਮ ਲੱਗਦੇ ਨੇ ਉਹ ਲੋੜਵੰਦ ਵਿਕਤੀਆਂ ਨੂੰ ਲੱਗਣਾ ਜਿੱਦਾਂ ਅੱਜ ਦਾ ਇਨਾਮ ਲੱਗਿਆ ਇਹ ਜਿਹੜੀਆਂ ਸਭ ਲੋ ਵੀ ਮੇਰੀ ਜਿਹੜੀ ਪ੍ਰੀਖਿਆ ਉਹਦੇ ਵਿੱਚ ਮੈਂ ਪਾਸ ਹੋ ਗਿਆ ਠੀਕ ਹੈ ਪੈਸਾ ਜਿੱਥੇ ਜਾਣਾ ਚਾਹੀਦਾ ਸੀ ਉਹ ਸਹੀ ਜਗ੍ਹਾ ਗਿਆ ਇਹ ਜਿਹੜੇ ਵਿਅਕਤੀ ਨੇ ਤੀਵੀ ਇਹਨਾਂ ਦੇ ਜੋ ਪਤਨੀ ਆ ਤੇ ਇਹਨੇ ਦੋਨੇ ਜਾਣੇ ਕਿਨੋਂ ਅਪਾਹਜ ਨੇ 70% ਅਪਾਹਜ ਨੇ ਤੇ ਇਹ ਆਪਣੇ ਇੱਕ ਬਲੌਗਿੰਗ ਕਰਕੇ ਟਾਈਮ ਪਾਸ ਕਰਦੇ ਨੇ ਤੇ ਪਹਿਲਾਂ ਇੱਕ ਵਾਰ ਟਾਈਮ ਮੇਰੇ ਕੋਲ ਆਏ ਸੀ ਇਹਨਾਂ ਕੋਲ ਬਲੌਗਿੰਗ ਕਹਿ ਕਹਰਾ ਕੇ ਹੈਲਪ ਲਈ ਤੇ ਅੱਜ ਇਹਨਾਂ ਦੀ ਪਰਮਾਤਮਾ ਨੇ ਵੀ ਹੈਲਪ ਕਰਤੀ ਮੇਰੇ ਜਰੀਏ ਹੋਈ ਆ ਤੇ ਪਰਮਾਤਮਾ ਕੋਲੇ ਹੀ ਦੁਆ ਕਰਦੇ ਆ ਅਸੀਂ ਵੀ ਜੋ ਅੱਗੇ ਵੀ ਇਨਾਮ ਲੱਗਣ ਲੋੜਾਂ ਦੇ ਲੱਗਣ ਜਿੱਥੇ ਸਹੀ ਪੈਸੇ ਦੀ ਲੋੜ ਆ ਸਾਡੀ ਵਿੱਚ ਹੀ ਟਿਕਟ ਦਾ ਨਾਮ ਉੱਥੇ ਲੱਗੇ ਸਰ ਆਪਣੇ ਚੈਨਲ ਦਾ ਨਾਮ ਹੈ ਜੀ ਪਿੰਡੂ ਟੀਵੀ 1 ਦੇਖੋ ਅੱਜ ਤੱਕ ਸੰਗਤ ਜੀ ਕਿਸੇ ਮੁਰੇ ਛੇਤੀ ਹੱਥ ਨਹੀਂ ਅੜਿਆ ਮੈਂ ਤਾਂ ਇਹ ਗੱਲ ਕਹਿਣਾ ਵੀ ਮੈਨੂੰ ਕੋਈ ਜਿਵੇਂ ਕਾਰੋਬਾਰੀ ਮਿਲ ਜੇ ਮੈਂ ਆਪਦਾ ਕਰਕੇ ਖਾਵਾ ਹੱਥ ਨਾ ਅੜਾਂ ਠੀਕ ਹੈ ਜਿੰਨੀ ਵੀ ਸੰਗਤ ਦੇਖਦੀ ਆ ਮੈਨੂੰ ਸਿਰਫ ਇੱਕ ਮੇਰੇ ਚੈਨਲ ਨੂੰ ਫੋਲੋ ਕਰ ਲਓ ਮੈਂ ਤੁਹਾਡਾ ਸਹਾਰ ਇਦੇ ਪੈਸੇ ਮਿਲਣਗੇ ਲੱਗਾ ਕਿ ਤੁਹਾਡੇ ਵਰਗਿਆਂ ਚੋਂ ਵੱਡੋਗੇ ਮੈਂ ਕਹਿੰਦਾ ਜੀ ਦੇਖੋ ਸੰਗਤ ਜੀ ਛੋਡੇ ਆ ਸੀ ਤਾਂ ਦੋਨੇ ਮੀਆਂ ਬੀਬੀਆਂ ਹੁਣ ਇਹ ਛੋਡੇ ਚ ਆਜਣੇ ਨੇ ਮੈਂ ਕੀ ਕਰਨਾ ਪੈਸਾ ਮੈਨੂੰ ਛੋਡੇ ਪਿਆਰ ਦੀ ਲੋੜ ਹੈ